ਬਾਣੀ ਸਾਡੇ ਵਾਸਤੇ ਸ਼ੀਸ਼ਾ ਹੈ। ਇੱਕ ਸ਼ੀਸ਼ਾ ਮਿਰਰ ਲੱਗਿਆ ਬਾਹਰ, ਉਹ ਸਾਨੂੰ ਸਾਡੀ ਚਮੜੀ ਦਿਖਾ ਰਿਹਾ, ਸਾਨੂੰ ਸਾਡੀ ਸਕਿਨ ਦਿਖਾਉਂਦਾ, ਸਾਡੀ ਬਾਡੀ ਦਿਖਾਉਂਦਾ, ਸਾਡੇ ਸਰੀਰ ਦੇ ਅੰਗਾਂ ਬਾਰੇ ਦੱਸ ਰਿਹਾ। ਅਸੀਂ ਆਪਣੇ ਸਰੀਰ ਨੂੰ ਸ਼ਿੰਗਾਰਦੇ ਹਾਂ, ਉਸ ਸ਼ੀਸ਼ੇ 'ਚ ਵੇਖ ਕੇ ਸੋਹਣਾ ਬਣਾਉਂਦੇ ਹਾਂ। ਇੱਕ ਇਹ ਸ਼ੀਸ਼ਾ ਹੈ ਜਿਹੜਾ ਸਾਨੂੰ ਜ਼ਮੀਰ ਦਿਖਾਉਂਦਾ ਹੈ। ਤੇ ਜੇ ਅਸੀਂ ਅੰਦਰੋਂ ਸੋਹਣੇ ਬਣਨਾ ਹੈ, ਜਿਵੇਂ ਅਸੀਂ ਬਾਹਰ ਵਾਲੇ ਸ਼ੀਸ਼ੇ ਵਿੱਚ ਵੇਖਦੇ ਹਾਂ, ਇੱਥੇ ਮੇਰੇ ਦਾਗ ਲੱਗਿਆ, ਇੱਥੇ ਮੇਰੇ ਕੱਪੜੇ ਤੇ ਦਾਗ ਲੱਗਿਆ। ਅਸੀਂ ਹਰ ਹੀਲਾ ਵਰਤਦੇ ਹਾਂ ਆਪਣੇ ਤਨ ਨੂੰ ਸ਼ਿੰਗਾਰਨ ਦਾ। ਤੇ ਜਿਹੜੇ ਭਾਗਾਂ ਵਾਲੇ ਇਸ ਸ਼ੀਸ਼ੇ ਵਿੱਚ ਆਪਣੇ ਮਨ ਨੂੰ ਵੇਖਣ ਲੱਗ ਪੈਂਦੇ ਆ, ਉਹ ਸ਼ਿੰਗਾਰੇ ਜਾਂਦੇ ਆ, ਉਹ ਸੋਹਣੇ ਲੱਗਣ ਲੱਗ ਪੈਂਦੇ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ।